ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੁਹਾਡੇ ਆਪਣੇ YouTube channel Mr.Saroay ਦੇ ਵਿੱਚ ਹੀ। ਸੋ ਦੋਸਤੋ, ਬਹੁਤ ਸਾਰੇ ਮੇਰੇ ਭੈਣ ਭਰਾਵਾਂ ਦੇ ਨਾ ਮੈਨੂੰ ਮੈਸੇਜ ਆ ਰਹੇ ਸੀਗੇ WhatsApp ਦੇ ਉੱਤੇ, ਉਹਨਾਂ ਨੇ ਫੋਨ ਵੀ ਕੀਤਾ। ਉਹ ਕਹਿੰਦੇ ਕਿ ਵੀਰ ਜੀ, ਅਸੀਂ ਨਾ ਜਦੋਂ ਵੀ ਆਪਣੇ YouTube ਦੇ ਉੱਤੇ ਅਸੀਂ ਆਪਣੀ ਜਿਹੜੀ ਸ਼ਾਰਟ ਵੀਡੀਓ ਆ ਅਸੀਂ ਉਹ ਅਪਲੋਡ ਕਰਦੇ ਨਾ, ਸਾਡੀ ਜਿਹੜੀ ਸ਼ਾਰਟ ਵੀਡੀਓਜ਼ ਨੇ ਉਹ ਮਤਲਬ ਵੀ ਵਾਇਰਲ ਨਹੀਂ ਹੁੰਦੀਆਂ ਹੈਗੀਆਂ। ਉਹਦੇ 5, 10, 20 ਜਾਂ ਫਿਰ 100 ਕੁ ਵਿਊ ਆਉਂਦਾ ਵਾ, 100 ਵਿਊ ਆਉਣ ਤੋਂ ਬਾਅਦ ਉਹ ਵਾਇਰਲ ਹੁੰਦੀ ਨਹੀਂ ਹੈਗੀ। ਤੇ ਜੇ ਅਸੀਂ ਲੋਕਾਂ ਦੀ ਸ਼ਾਰਟ ਵੀਡੀਓ ਦੇਖੀਏ, ਉਹਨਾਂ ਦੇ ਵਿੱਚ ਨਾ ਮਿਲੀਅਨਸ ਦੇ ਵਿੱਚ ਵਿਊ ਆਉਂਦੇ ਨੇ ਵੀ, ਪਰ ਇਦਾਂ ਕਿਉਂ ਹੁੰਦਾ ਵਾ? ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਜਿਹੜੀ ਤੁਹਾਡੀ ਸ਼ਾਰਟ ਵੀਡੀਓ ਆ, ਤੁਹਾਡੀ ਸ਼ਾਰਟ ਵੀਡੀਓ ਕਿਉਂ ਨਹੀਂ ਵਾਇਰਲ ਹੁੰਦੀ ਹੈਗੀ, ਵੀ ਤੁਸੀਂ ਕੀ ਗਲਤੀ ਕਰਦੇ ਹੋ ਜਿਹਦੇ ਕਰਕੇ ਜਿਹੜੀ ਤੁਹਾਡੀ ਸ਼ਾਰਟ ਵੀਡੀਓ ਉਹ ਵਾਇਰਲ ਹੁੰਦੀ ਹੈਗੀ। ਸੋ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਅਗਰ ਤੁਸੀਂ ਵੀਡੀਓ ਨੂੰ ਸਕਿਪ ਕਰਕੇ ਦੇਖੋਗੇ, ਤੁਹਾਨੂੰ ਕੁਝ ਵੀ ਸਮਝ ਨਹੀਂ ਆਉਣਾ ਹੈਗਾ ਜੀ। ਆਓ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਦੇਖੋ, ਸ਼ਾਰਟ ਵੀਡੀਓ ਨੂੰ ਵਾਇਰਲ ਕਰਨ ਲਈ ਨਾ ਸਭ ਤੋਂ ਪਹਿਲਾਂ ਜਿਹੜਾ ਉਹਦਾ ਸਾਈਜ਼ ਆ, ਐਕਚੁਅਲੀ ਜਿਹੜਾ ਸਾਈਜ਼ ਆ ਉਹ ਹੋਣਾ ਬਹੁਤ ਜ਼ਰੂਰੀ ਆ। ਜਦੋਂ ਮੰਨ ਕੇ ਚੱਲੋ ਤੁਸੀਂ YouTube ਤੇ ਕੋਈ ਵੀਡੀਓ ਤੁਸੀਂ ਅਪਲੋਡ ਕਰਦੇ ਹੋ ਤਾਂ ਉਹਦਾ ਵੀ ਸਾਈਜ਼ ਹੁੰਦਾ, ਇੱਕ ਵਰਟੀਕਲ ਹੁੰਦਾ, ਇੱਕ ਹੋਰੀਜੈਂਟਲ ਹੁੰਦਾ। ਜਿਹੜੇ ਮੰਨ ਕੇ ਤੁਸੀਂ ਦੇਖਿਆ ਹੋਣਾ, ਜਿਵੇਂ ਮੰਨ ਲਓ ਆਪਾਂ ਰੀਲ ਚੱਲਦੀ ਹੈ ਜਾਂ ਸ਼ਾਰਟ ਵੀਡੀਓ ਚੱਲਦੀ ਨੇ, ਉਹ ਆਪਣੀ ਵਰਟੀਕਲ ਚੱਲਦੀਆਂ ਨੇ, ਇਸ ਤਰੀਕੇ ਨਾਲ ਚੱਲਦੀਆਂ ਨੇ, ਹਨਾ। ਜਿਹੜੇ ਆਪਾਂ ਦੂਜੀ ਹੁੰਦੀ, ਆਪਾਂ ਲੌਂਗ ਵੀਡੀਓ ਪਾਉਂਦੇ YouTube ਤੇ, ਆਪਾਂ ਹੋਰੀਜੈਂਟਲ ਪਾਉਂਦੇ ਹਾਂ, ਆਪਾਂ ਇਸ ਤਰੀਕੇ ਨਾਲ ਪਾਉਂਦੇ ਹਾਂ, ਹਨਾ। ਆਹ ਜਿਹੜੀ ਚੀਜ਼ ਹੁੰਦੀ ਜਿੱਦਾਂ ਥੀਏਟਰ 'ਚ ਫਿਲਮ ਲੱਗਦੀ ਆ। ਜੇ ਤੁਸੀਂ ਮੰਨ ਕੇ ਚਲੋ ਉਹਦਾ ਰੇਸ਼ੋ ਹੁੰਦਾ ਵਾ, ਜਿਵੇਂ ਮੰਨ ਕੇ ਚਲੋ ਤੁਸੀਂ ਲੌਂਗ ਵੀਡੀਓ ਅਪਲੋਡ ਕਰਦੇ ਹੋ YouTube ਦੇ ਉੱਤੇ, ਤਾਂ ਉਹਦੇ 'ਚ ਕੀ ਹੈ ਕਿ ਉਹਦਾ ਜਿਹੜਾ ਸਾਈਜ਼ ਹੁੰਦਾ ਉਹ 16.9 ਹੁੰਦਾ, ਜਿਹੜਾ ਉਹਦਾ ਐਕਚੁਅਲੀ ਸਾਈਜ਼ ਆ ਜਿਹੜਾ। ਤੇ ਜਦੋਂ ਤੁਸੀਂ ਕੀ ਕਰਦੇ, ਸ਼ਾਰਟ ਵੀਡੀਓ ਤੁਸੀਂ ਅਪਲੋਡ ਕਰਦੇ ਹੋ, ਤੁਸੀਂ ਕੀ ਕਰਦੇ, ਜਾਂ ਤਾਂ ਫਿਰ ਤੁਸੀਂ ਕਿਸੇ ਦੀ ਵੀਡੀਓ ਡਾਊਨਲੋਡ ਕਰਕੇ ਤੁਸੀਂ ਉਸੇ ਤਰ੍ਹਾਂ ਜਿਵੇਂ ਤੁਸੀਂ ਡਾਊਨਲੋਡ ਕਰਦੇ ਹੋ ਉਸੇ ਤਰ੍ਹਾਂ ਤੁਸੀਂ ਅਪਲੋਡ ਕਰ ਦਿੰਦੇ ਹੋ, ਠੀਕ ਆ। ਉਹਦੇ ਨਾਲ ਕੀ ਹੈ ਕਿ ਤੁਹਾਡੀ ਵੀਡੀਓ ਵਾਇਰਲ ਨਹੀਂ ਹੁੰਦੀ ਹੈਗੀ। ਜੇ ਤੁਸੀਂ ਆਪਣੇ ਫੋਨ ਦੇ ਉੱਤੇ ਕੋਈ ਸ਼ੂਟ ਕਰਦੇ ਹੋ ਜਾਂ ਫਿਰ ਤੁਸੀਂ ਫੋਨ ਦੇ ਉੱਤੇ ਆਪਣੀ ਐਡਿਟ ਕਰਦੇ ਹੋ, ਪਰ ਤੁਹਾਨੂੰ ਇਹੀ ਨਹੀਂ ਪਤਾ ਹੈਗਾ ਵੀ ਜਿਹੜੀ ਸਾਡੀ ਸ਼ਾਰਟ ਵੀਡੀਓ ਦਾ ਜਿਹੜਾ ਐਕਚੁਅਲ ਸਾਈਜ਼ ਆ ਜਿਹੜਾ ਉਹ ਕਿੰਨਾ ਹੋਣਾ ਚਾਹੀਦਾ ਵਾ। ਜਦੋਂ ਤੁਹਾਨੂੰ ਇਹ ਪਤਾ ਲੱਗ ਗਿਆ ਵੀ ਜਿਹੜਾ ਉਹਦਾ ਤੁਹਾਡੀ ਵੀਡੀਓ ਦਾ ਐਕਚੁਅਲ ਸਾਈਜ਼ ਆ ਸ਼ਾਰਟ ਵੀਡੀਓ ਦਾ ਉਹ ਕਿੰਨਾ ਹੋਣਾ ਚਾਹੀਦਾ, ਫਿਰ ਤੁਹਾਡੀ ਵੀਡੀਓ ਆਟੋਮੈਟਿਕ ਹੀ ਵਾਇਰਲ ਹੋਏਗੀ। ਕਿਉਂਕਿ ਜਿਹੜਾ YouTube ਆ, YouTube ਵੀ ਉਹ ਚੀਜ਼ ਨੂੰ ਪ੍ਰਮੋਟ ਕਰਦਾ ਵਾ ਨਾ ਜਿਹੜੀ ਮਤਲਬ YouTube ਦੇ ਕ੍ਰਾਈਟੇਰੀਆ ਦੇ ਮੁਤਾਬਿਕ ਸਹੀ ਆ। YouTube ਕਹਿੰਦਾ ਵੀ ਇਹ ਜਿਹੜੀ ਵੀਡੀਓ ਵਾ ਇਹ ਮੇਰੇ ਫਰੇਮ ਦੇ ਵਿੱਚ, ਯਾਨੀ ਕਿ ਜਿਹੜੀ ਮੇਰਾ ਕ੍ਰਾਈਟੇਰੀਆ ਉਹਦੇ ਵਿੱਚ ਪੂਰੀ ਫਿੱਟ ਬੈਠਦੀ ਆ, ਤੇ YouTube ਉਹ ਚੀਜ਼ ਨੂੰ ਪ੍ਰਮੋਟ ਕਰਦਾ ਵਧੀਆ ਵਧੀਆ। ਤਾਂ ਕਰਕੇ ਜੇ ਮੰਨ ਕੇ ਚੱਲੋ ਤੁਹਾਡੇ ਤੋਂ ਕੋਈ ਵਧੀਆ ਵੀਡੀਓ ਆ, ਪਰਫੈਕਟ ਉਹਦਾ ਸਾਈਜ਼ ਆ, ਪਰਫੈਕਟ ਉਹਦਾ ਰੈਜ਼ੋਲੂਸ਼ਨ ਆ, ਪਰਫੈਕਟ ਉਹ ਫੁੱਲ HD ਆ, ਤਾਂ YouTube ਉਹ ਵੀਡੀਓ ਨੂੰ ਪ੍ਰਮੋਟ ਕਰੇਗਾ ਨਾ, ਤੁਹਾਡੀ ਵੀਡੀਓ ਨੂੰ ਕਿਉਂ ਪ੍ਰਮੋਟ ਕਰੇਗਾ? ਕਿਉਂਕਿ YouTube ਆ ਜਿਹੜਾ, YouTube ਵੀ ਇੱਕ ਬ੍ਰਾਂਡ ਆ, ਉਹਨੇ ਤੁਹਾਨੂੰ ਪੈਸੇ ਦੇਣੇ ਆ। ਉਹ ਆਪਣੇ ਬ੍ਰਾਂਡ ਦੀ ਬੇਇੱਜ਼ਤੀ ਥੋੜੀ ਕਰਾਊਗਾ ਲੋ ਕੁਆਲਿਟੀ ਦੀ ਵੀਡੀਓ ਨੂੰ ਪ੍ਰਮੋਟ ਕਰਕੇ, ਜਾਂ ਫਿਰ ਜਿਹੜਾ ਉਹਦਾ ਐਕਚੁਅਲੀ ਸਾਈਜ਼ ਆ ਜਿਹੜਾ ਉਹਨੂੰ ਨਾ ਉਹਦਾ ਸਹੀ ਹੋਣ ਕਰਕੇ ਉਹਨੂੰ ਪ੍ਰਮੋਟ ਥੋੜੀ ਕਰੂਗਾ। ਸੋ ਇਸ ਕਰਕੇ ਤੁਹਾਡੀ ਵੀਡੀਓ ਦਾ ਐਕਚੁਅਲ ਸਾਈਜ਼ ਆ ਜਿਹੜਾ ਉਹ ਹੋਣਾ ਜ਼ਰੂਰੀ ਆ। ਉਹ ਸਾਈਜ਼ ਕੀ ਹੋਣਾ ਚਾਹੀਦਾ ਵਾ? ਸੋ ਮੈਂ ਤੁਹਾਨੂੰ ਫੋਨ ਤੇ ਲੈ ਕੇ ਚੱਲਦਾ, ਆਪਣੇ ਮੋਬਾਈਲ ਫੋਨ ਦੇ ਉੱਤੇ। ਤੁਸੀਂ ਨਾ ਸਾਈਡ ਦੇ ਉੱਤੇ ਦੇਖਿਓ, ਮੇਰੇ ਫੋਨ ਦੀ ਨਾ ਸਕਰੀਨ ਜਿਹੜੀ ਉਹ ਚੱਲਦੀ ਪਈ ਹੈ ਜੀ। ਤੁਸੀਂ ਸਾਈਡ ਤੇ ਦੇਖੋ, ਮੇਰੇ ਫੋਨ ਦੀ ਜਿਹੜੀ ਸਕਰੀਨ ਆ ਉਹ ਸ਼ੋ ਹੋ ਰਹੀ ਆ। ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ ਜਦੋਂ ਤੁਸੀਂ ਕੋਈ ਵੀਡੀਓ ਨੂੰ ਸ਼ੂਟ ਕਰਨਾ ਨਾ, ਉਹਨੂੰ ਐਡਿਟ ਕਰਨਾ ਹੀ ਕਰਨਾ ਵਾ, ਤਾਂ ਤੁਸੀਂ ਕੀ ਕਰਨਾ, ਸਭ ਤੋਂ ਪਹਿਲਾਂ VN video editor ਦੇ ਵਿੱਚ ਜਦੋਂ ਤੁਸੀਂ ਜਾਓਗੇ, ਮੇਰੇ ਕੋਲ ਇੱਕ ਵੀਡੀਓ ਪਈ ਆ, ਤੁਸੀਂ ਆਹ ਸਾਈਜ਼ ਦੇਖ ਲਓ ਉੱਪਰ ਕਿੰਨੇ ਸਾਈਜ਼ ਲਿਖੇ ਹੋਏ ਨੇ, ਹਨਾ।
ਇੱਕ ਤਾਂ ਜਿਹੜਾ ਓਰੀਜਨਲ ਆ, ਜਿਹੜੀ ਤੁਸੀਂ ਵੀਡੀਓ ਸ਼ੂਟ ਕਰੋਗੇ ਉਹ ਓਰੀਜਨਲ ਦਿਖਾਏਗਾ ਜੀ ਇੱਥੇ। ਫਿਰ 9.16 ਵਾ, ਫਿਰ ਹੈਗਾ ਵਾ 1.1, ਫਿਰ ਹੈਗਾ 16.9, ਫਿਰ 4.5, 2.3, 3.4, 4.3, 3.2, 21.9, 18.5, ਇਦਾਂ ਕਰਕੇ ਬਹੁਤ ਸਾਰੇ ਰੈਜੂਲੇਸ਼ਨ ਨੇ। ਬਟ ਸਾਨੂੰ ਕਿਹੜਾ ਚਾਹੀਦਾ ਐਕਚੁਅਲੀ, ਜਿਹੜਾ ਸਾਨੂੰ ਚਾਹੀਦਾ ਵਾ? ਤੁਸੀਂ ਕੀ ਕਰਦੇ ਹੋ ਸਾਰੇ? ਤੁਸੀਂ 9.16 ਤੇ ਕਰਦੇ ਹੋ ਜਿਹੜੀ YouTube ਤੇ ਪਾਉਂਦੇ ਹੋ। ਹਾਂ, ਜਿਹੜੀ Instagram ਤੇ ਪੈਂਦੀ ਆ ਜਾਂ Facebook ਤੇ ਪੈਂਦੀ ਆ, ਹਨਾ, ਸੌਰੀ, ਜਿਹੜੀ ਇਕੱਲੀ Instagram ਤੇ ਪੈਂਦੀ, ਉਹ ਪੈਂਦੀ ਆ 9.16 ਪੈਂਦੀ ਆ, ਉਹ ਇਕੱਲੀ Instagram ਵਾਸਤੇ, TikTok ਵਾਸਤੇ ਆ। ਤੇ ਜਿਹੜੀ ਤੁਸੀਂ ਮੰਨ ਕੇ ਚਲੋ ਜੇ ਤੁਸੀਂ Facebook ਤੇ ਪਾਉਂਦੇ ਹੋ, Facebook ਤੇ ਪਾਉਣ ਵਾਸਤੇ 4.5 ਵਾ, ਠੀਕ ਹੈ ਜੀ, ਜਾਂ ਫਿਰ 1.1 ਵੀ ਪਾ ਸਕਦੇ ਹੋ, 4.5 ਆ। ਜਿਹੜੀ YouTube ਤੇ ਸ਼ਾਰਟ ਵੀਡੀਓ ਪਾਉਣੀ ਆ, ਉਹ ਹੈਗੀ ਆ ਐਕਚੁਅਲੀ ਉਹ ਸਾਈਜ਼ ਹੈਗਾ ਵਾ ਆ ਜਿਹੜਾ 2.3 ਵਾਲਾ। ਤੁਸੀਂ ਆਹ ਸਾਈਜ਼ ਪਾਉਣਾ ਵਾ, ਤੁਸੀਂ ਹੋਰ ਕੋਈ ਸਾਈਜ਼ ਨਹੀਂ ਪਾਉਣਾ ਹੈਗਾ। ਤੁਸੀਂ ਆ ਦੇਖ ਸਕਦੇ ਹੋ 2.3 ਜਾਂ ਫਿਰ 3.4 ਵਾਲਾ ਪਾਉਣਾ ਵਾ। ਜੇ ਤੁਹਾਡੀ ਵੀਡੀਓ ਇਦਾਂ ਛੋਟੀ ਆ, ਮੰਨ ਕੇ ਚੱਲੋ ਤੁਹਾਡੀ ਵੀਡੀਓ ਦਾ ਰੈਜੂਲੇਸ਼ਨ ਛੋਟਾ ਵਾ, ਤੁਸੀਂ ਇੱਥੇ ਕਲਿੱਕ ਕਰਕੇ ਇਹਨੂੰ ਥੋੜਾ ਜਿਹਾ ਵਧਾ ਦਿਓ। ਆਹ ਤੁਹਾਡੀ ਵੀਡੀਓ ਹੋ ਗਈ ਪੂਰੀ ਪੂਰੀ ਫਿੱਟ ਫਰੇਮ ਦੇ ਵਿੱਚ ਪਈ ਆ। ਦੇਖੋ 2.3, 2 ਪੁਆਇੰਟ ਜਿਹੜਾ 3 ਫਰੇਮ ਆ ਤੁਹਾਡਾ, ਇਹ ਪਰਫੈਕਟ ਆ। ਇਹਦੇ ਨਾਲ ਤੁਹਾਡੀ ਜਿਹੜੀ ਸ਼ਾਰਟ ਵੀਡੀਓ ਆ ਵਾਇਰਲ ਹੋ ਗਈ। ਤੁਸੀਂ ਬਾਅਦ ਚੋਂ ਇਹ ਤੋਂ ਐਕਸਪੋਰਟ ਕਰ ਲੈਣਾ। ਜਦੋਂ ਤੁਹਾਡੀ ਵੀਡੀਓ ਐਕਸਪੋਰਟ ਹੋ ਗਈ, ਹਨਾ, 2.3 ਦੇ ਵਿੱਚ, ਤੁਸੀਂ ਉਹਨੂੰ ਆਟੋਮੈਟਿਕਲੀ ਆਪਣੇ YouTube ਦੇ ਉੱਤੇ ਤੁਸੀਂ ਵਾਇਰਲ ਕਰ ਦੇਣਾ ਵਾ। ਜੋ ਵਾਇਰਲ ਕਿਵੇਂ ਹੋਊਗੀ? ਜਦੋਂ ਤੁਸੀਂ ਅਪਲੋਡ ਕਰਤੀ ਵੀਡੀਓ ਨੂੰ, ਅਪਲੋਡ ਕਰਨ ਤੋਂ ਬਾਅਦ ਤੁਸੀਂ ਟਾਈਟਲ ਵਧੀਆ ਜਿਹਾ ਲਿਖਣਾ, ਡਿਸਕ੍ਰਿਪਸ਼ਨ ਵਧੀਆ ਜਿਹਾ ਲਿਖਣਾ ਵਾ ਤੇ ਟੈਗ ਵੀ ਲਗਾਉਣੇ ਆ ਤੇ ਤੁਸੀਂ ਹੈਸ਼ਟੈਗ ਵੀ ਲਗਾਉਣੇ ਆ। ਥੰਬਨੇਲ ਨਹੀਂ ਲੱਗਦਾ ਹੈਗਾ, ਬਹੁਤ ਘੱਟ ਰੀਅਰ ਵੀਡੀਓ ਨੇ ਜਿਨ੍ਹਾਂ ਦੇ ਵਿੱਚ ਥੰਬਨੇਲ ਲੱਗਦਾ ਵਾ, ਲੱਗ ਵੀ ਜਾਂਦਾ ਕਈਆਂ ਦੇ ਵਿੱਚ, ਕਈਆਂ 'ਚ ਨਹੀਂ ਵੀ ਲੱਗਦਾ ਹੈਗਾ, ਠੀਕ ਹੈ ਜੀ। ਜੇ ਲੱਗਦਾ ਤਾਂ ਗੁੱਡ ਆ, ਨਹੀਂ ਲੱਗਦਾ ਤਾਂ ਵੀ ਕੋਈ ਦਿੱਕਤ ਨਹੀਂ। ਬਸ ਤੁਹਾਡਾ ਜਿਹੜਾ ਥੰਬਨੇਲ, ਤੁਹਾਡਾ ਟਾਈਟਲ, ਡਿਸਕ੍ਰਿਪਸ਼ਨ ਤੇ ਟੈਗ ਹੈ, ਤੁਹਾਡੀ ਇਹ ਤਿੰਨ ਚੀਜ਼ਾਂ ਵਧੀਆ ਹੋਣੀਆਂ ਚਾਹੀਦੀਆਂ ਨੇ। ਤੇ ਜਿਹੜਾ ਤੁਹਾਡਾ ਐਕਚੁਅਲੀ ਸਾਈਜ਼ ਜਿਹੜਾ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਿਆ, ਤੁਹਾਡੀ ਸ਼ਾਰਟ ਵੀਡੀਓ ਦਾ ਇਹ ਸਾਈਜ਼ ਹੋਣਾ ਬਹੁਤ ਜ਼ਰੂਰੀ ਆ। ਤੁਹਾਡੀ ਵੀਡੀਓ ਨੇ ਜਿਹੜੀ ਆ ਉਹ ਤਾਂ ਵਾਇਰਲ ਹੋਣਗੀਆਂ ਜੀ। ਸੋ ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਤੁਹਾਡਾ ਇਸ ਵੀਡੀਓ ਦੀ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਪੁੱਛ ਸਕਦੇ ਹੋ ਜੀ, ਜਾਂ ਫਿਰ ਤੁਸੀਂ ਮੈਨੂੰ ਇਸ ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਆਪਣਾ ਸਵਾਲ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।